ਪੋਲਿਓ ਦੇ ਦੋ ਬੂੰਦ ਜ਼ਿੰਦਗੀ ਦੀ ਕੀ ਨਵਜੰਮੇ ਬੱਚਿਆਂ ਤੋਂ ਲੈ ਕੇ 5 ਸਾਲ ਤੱਕ ਪਿਆਉਣਾ ਲਾਜ਼ਮੀ ਹੈ। ਸੋ ਭਾਰਤ ਸਰਕਾਰ ਦੇ ਵੱਲੋਂ ਪੋਲਿਓ ਕਿਸੇ ਨੂੰ ਵੀ ਨਾ ਹੋਵੇ, ਇਸ ਦੇ ਲਈ ਇਹ ਪਲਸ ਪੋਲਿਓ ਦੋ ਬੂੰਦ ਜ਼ਿੰਦਗੀ ਦੀ ਡਾਕਟਰਾਂ ਦੀਆਂ ਟੀਮਾਂ ਲਗਾ ਕੇ ਅਤੇ ਸੁੰਦਰ ਸੁੰਦਰ ਬੂਥ ਬਣਾਏ ਜਾਂਦੇ ਹਨ। ਜੇਕਰ ਉਹਨਾਂ ਬੂਥਾਂ ਦੇ ਵਿੱਚ ਮਾਪੇ ਨਹੀਂ ਪਹੁੰਚਦੇ ਤੇ ਫਿਰ ਡਾਕਟਰਾਂ ਦੀਆਂ ਟੀਮਾਂ ਬਣਾ ਕੇ ਗਲੀ ਗਲੀ ਮੁਹੱਲੇ ਦੇ ਵਿੱਚ ਭੇਜੀਆਂ ਜਾਂਦੀਆਂ ਨੇ। ਛੋਟੇ 90% ਬੱਚਿਆਂ ਨੂੰ ਪਿਲਾ ਦਿੱਤੀਆਂ ਜਾਂਦੀਆਂ ਨੇ ਇਹ ਦੋ ਬੂੰਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੇ ਸਾਧ ਸੰਗਤ ਜੀਓ, ਅੱਜ ਹੈਲਥ ਡਿਪਾਰਟਮੈਂਟ ਵੱਲੋਂ ਸਿਵਲ ਹਸਪਤਾਲ ਤਰਨਤਾਰਨ ਜੋ ਸਾਡੇ ਸਤਿਕਾਰਯੋਗ ਸਿਵਲ ਸਰਜਨ ਡਾਕਟਰ ਗੁਰਪ੍ਰੀਤ ਸਿੰਘ ਜੀ ਰਾਏ ਅਤੇ ਐਸਐਮਓ ਸਾਹਿਬ ਡਾਕਟਰ ਸਰਬਜੀਤ ਸਿੰਘ ਜੀ, ਉਹਨਾਂ ਦੀ ਟੀਮ ਵੱਲੋਂ ਅੱਜ ਜੋ ਘਰ ਘਰ ਪਲਸ ਪੋਲੀਓ ਬੂੰਦਾਂ ਪਿਲਾਈਆਂ ਜਾ ਰਹੀਆਂ ਹਨ। ਇਹ ਰੌਂਡ ਦਿਨ ਐਤਵਾਰ ਤੋਂ ਸਟਾਰਟਿੰਗ ਹੋਇਆ। ਐਤ, ਸੋਮ, ਮੰਗਲ 3 ਦਿਨ ਸਾਡੇ ਕਰਮਚਾਰੀ ਤਰਨਤਾਰਨ ਘਰ ਪ੍ਰਤੀ ਸਾਰਿਆਂ ਨੂੰ ਬੱਚਿਆਂ ਨੂੰ ਇੱਕ ਦਿਨ ਤੋਂ ਲੈ ਕੇ 5 ਸਾਲ ਤੱਕ ਬੱਚਿਆਂ ਨੂੰ ਬੂੰਦਾਂ ਪਿਲਾ ਰਹੇ ਹਨ।
ਮੈਂ ਡਾਕਟਰ ਵਰਿੰਦਰਪਾਲ, ਡਿਸਟ੍ਰਿਕਟ ਇਮਿਊਨਾਈਜੇਸ਼ਨ ਅਫਸਰ, ਤਰਨਤਾਰਨ।
ਮੈਮ, ਜੋ ਪਲਸ ਪੋਲੀਓ ਦੀ ਚਲਾਈ ਗਈ।
ਹਾਂਜੀ, ਸਾਡਾ ਇਸ ਵਾਰ ਜਿਹੜਾ ਸਾਲ ਦਾ ਸੈਕੰਡ ਰਾਉਂਡ ਚੱਲ ਰਿਹਾ ਪਲਸ ਪੋਲੀਓ ਮੁਹਿੰਮ, ਜਿਹੜੀ ਕਿ ਸਾਰੇ ਪਿੰਡਾਂ ਦੇ ਵਿੱਚ ਚਲਾਈ ਜਾ ਰਹੀ ਹੈ। ਅੱਜ ਸਾਡਾ ਦੂਸਰਾ ਦਿਨ ਹੈਗਾ, ਤੀਸਰਾ ਦਿਨ ਹੈਗਾ ਪਲਸ ਪੋਲੀਓ ਦਾ। ਇਹਦੇ ਵਿੱਚ ਕਿ ਅਸੀਂ ਪਹਿਲੇ ਦਿਨ ਅਸੀਂ ਆਪਣੇ ਜਿਹੜੇ 57% ਕਵਰੇਜ ਕਰ ਲਈ ਸੀ ਬੂਥ ਵਾਲੇ ਦਿਨ, ਉਹਦੇ ਬੂਥਾਂ ਦੇ ਉੱਤੇ 57% ਬੱਚਿਆਂ ਨੂੰ ਬੂੰਦਾਂ ਪਿਲਾਈਆਂ। ਕੱਲ ਫਿਰ ਸਾਡੀ ਵਾਜ਼ੀ ਪ੍ਰੋਗਰੈਸ, ਅਸੀਂ 86% ਤੱਕ ਆਪਣਾ ਜ਼ਿਲ੍ਹੇ ਦਾ ਟਾਰਗੇਟ ਪੂਰਾ ਕਰ ਚੁੱਕੇ ਹਾਂ। ਉਹਦੇ ਵਿੱਚ ਇਕੱਲਾ ਇਹ ਨਹੀਂ ਕਿ ਅਸੀਂ ਬੱਚਿਆਂ ਨੂੰ ਬੂਥਾਂ ਤੇ ਗਏ, ਅਸੀਂ ਘਰ ਘਰ ਵੀ ਬੂੰਦਾਂ ਪਿਲਾਈਆਂ ਜਾ ਰਹੀਆਂ ਟੀਮਾਂ ਵੱਲੋਂ। ਭੱਠੇ, ਗੁੱਜਰ, ਡੇਰੇ, ਫੈਕਟਰੀਆਂ, ਜਿੱਥੇ ਵੀ ਬੱਚੇ ਮਿਲੇ, ਜਿੰਨੇ ਵੀ 0 ਤੋਂ 5 ਸਾਲ ਦੇ ਬੱਚੇ ਹੈਗੇ, ਉਹਨਾਂ ਨੂੰ ਅਸੀਂ ਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਪਏ ਹਾਂ। ਕੱਲ੍ਹ ਨੂੰ, ਅੱਜ ਸਾਡਾ ਤੀਸਰਾ ਦਿਨ ਹੈਗਾ, ਤੀਸਰੇ ਦਿਨ ਵੀ ਸਾਡੀਆਂ ਟੀਮਾਂ ਨੇ ਐਕਸ ਹਾਊਸ ਵੀ ਕੀਤੇ ਕਵਰ। ਜਿਹੜਾ ਕੋਈ ਬੱਚਾ ਨਾਨਕੇ ਗਿਆ ਜਾਂ ਸ਼ਹਿਰ ਤੋਂ ਬਾਹਰ ਗਿਆ, ਉਹਨਾਂ ਦਾ ਅਸੀਂ ਫੋਨ ਨੰਬਰ ਵਗੈਰਾ ਸਭ ਨੋਟ ਕੀਤਾ, ਉਹਨਾਂ ਨੂੰ ਆਉਣ ਤੇ ਪੂਰਾ ਕਰ ਦਿੱਤਾ ਜਾਵੇਗਾ। ਸੈਕੰਡਲੀ, ਸਾਡੀਆਂ ਟੀਮਾਂ ਵੱਲੋਂ ਇਕੱਲਾ ਪਲਸ ਪੋਲੀਓ ਨਹੀਂ ਕੀਤਾ ਜਾ ਰਿਹਾ, ਨਾਲ ਹੀ ਆਪਾਂ ਘਰਾਂ ਦੇ ਵਿੱਚ ਆਸ਼ਾ ਨੂੰ ਤਾਕੀਦ ਕੀਤੀ ਸੀ ਕਿ ਕੋਈ ਬੱਚਾ ਟੀਕਾ ਲੱਗਣ ਤੋਂ ਰਹਿ ਗਿਆ ਹੋਵੇ, ਕਿਸੇ ਨੂੰ ਪੈਂਟਾ ਨਾ ਲੱਗੀ ਹੋਵੇ ਜਾਂ ਡੀਪੀਟੀ ਜਾਂ ਟੀਡੀ, ਉਹ ਵੀ ਅਸੀਂ ਟਾਰਗੇਟ ਪੂਰਾ ਕਰਾਂਗੇ। ਉਹਦੇ ਨਾਲ ਅਸੀਂ ਬੱਚੇ ਟਰੈਕਿੰਗ ਕੀਤੇ, ਜਿਹੜੇ ਬੱਚੇ ਰਹਿ ਗਏ ਉਹਨਾਂ ਨੂੰ ਪੂਰਾ ਕਰਨਾ। ਤੇ ਪੋਲੀਓ ਦਾ ਹੁੰਦਾ ਹੈ ਕਿ ਜਿਹੜਾ ਕਿ ਇਹ ਮੁਹਿੰਮ ਜਿਹੜੀ ਸਾਲ ਦੇ ਵਿੱਚ 2 ਸਾਲ ਵਾਰ ਚਲਾਈ ਜਾ ਰਹੀ ਹੈ, ਇਹਦੇ ਵਿੱਚ ਕਿ ਅਸੀਂ ਇਨਫੈਕਸ਼ਨ ਡਿਜ਼ੀਜ਼ ਦਾ ਖਾਤਮਾ ਕਰਨਾ ਹੈ। ਪੋਲੀਓ ਸਾਡੇ ਭਾਰਤ ਦੇ ਵਿੱਚ ਖਤਮ ਹੋ ਚੁੱਕਿਆ ਹੈ, ਅਸੀਂ ਇਰੈਡੀਕੇਟ ਕੰਟਰੀ ਹੈਗੀ ਹਾਂ, ਪਰ ਸਾਡੇ ਨਾਲ ਜਿਹੜੇ ਬਾਰਡਰ ਕੰਟਰੀ ਲੱਗਦੇ ਅਫਗਾਨਿਸਤਾਨ ਤੇ ਪਾਕਿਸਤਾਨ, ਉੱਥੇ ਹਜੇ ਵੀ ਕੇਸ ਨਿਕਲਦੇ ਪਏ। ਉਹਦੇ ਕਰਕੇ ਕਿ ਜਿਵੇਂ ਕਿ 12 ਜ਼ਿਲ੍ਹਿਆਂ 'ਚ ਪੋਲੀਓ ਚਲਾਇਆ, ਜਿਹੜੇ ਕਿ ਹਾਈਲੀ ਇਫੈਕਟਡ ਜ਼ਿਲ੍ਹੇ ਆ, ਜਿਹੜੇ ਪ੍ਰੋਨ ਟੂ ਪੋਲੀਓ ਕੇਸਿਸ, ਕਿ ਸਾਡੇ ਕੋਲ ਗਵਾਂਢੀ ਦੇਸ਼ਾਂ 'ਚ ਕੇਸ ਆਉਣ ਦੇ ਕਰਕੇ ਸਾਡੇ ਜ਼ਿਲ੍ਹੇ 'ਚ ਵੀ ਪੋਲੀਓ ਚੱਲਦਾ ਪਿਆ ਕਿ ਅੱਗੇ ਵੀ ਚੱਲਦਾ ਰਹੇਗਾ, ਕਿਉਂਕਿ ਸਾਡੇ ਜਿੰਨਾ ਚਿਰ ਐਰੈਡੀਕੇਸ਼ਨ ਸਾਡੇ ਨਾਲ ਵਾਲੀਆਂ ਕੰਟਰੀ ਨਹੀਂ ਹੋਣਗੇ, ਉਨਾ ਚਿਰ ਸਾਡੇ ਵੀ ਕੋਲ ਪੋਲੀਓ। ਪਰ ਪੋਲੀਓ ਦੇ ਕੈਂਪਾਂ ਦੇ ਨਾਲ ਨਾਲ ਅਸੀਂ ਇੱਕ ਆਈਵੀਪੀ ਟੀਕਾ ਵੀ ਲਾ ਰਹੇ ਹਾਂ, ਜਿਹੜਾ ਕਿ ਪੋਲੀਓ ਟੀਕਾ ਕਹਿੰਦੇ ਆ, ਉਹ ਬੱਚਿਆਂ ਨੂੰ ਲੱਗਦਾ ਪਿਆ ਸੈਂਟਰਾਂ ਤੇ।
ਤੇ ਅਸੀਂ ਪਬਲਿਕ ਨੂੰ ਜਿਵੇਂ ਐਤਕੀ ਵਾਲੇ ਪੋਲੀਓ ਕੈਂਪ, ਜਿਵੇਂ ਕਿ ਸਕੂਲਾਂ 'ਚ, ਆਂਗਣਵਾੜੀਆਂ 'ਚ ਅਸੀਂ ਪੂਰਾ ਧਿਆਨ ਦਿੱਤਾ ਹੈ ਕਿ ਉਹਨਾਂ ਦੇ ਉੱਤੇ ਸਾਰੇ ਬੱਚੇ ਕਵਰ ਕਰੀਏ। ਕੁਝ ਸਕੂਲਾਂ ਦੇ ਵੱਲੋਂ ਕੋਆਪਰੇਟ ਨਹੀਂ ਕੀਤਾ ਜਾ ਰਿਹਾ, ਪਰ ਅਸੀਂ ਕਨਵਿੰਸ ਕਰ ਰਹੇ ਹਾਂ ਕਿ ਇਹ ਯੂਨੀਵਰਸਲ ਇਮਿਊਨਾਈਜੇਸ਼ਨ ਪ੍ਰੋਗਰਾਮ, ਜਿਹਦੇ ਵਿੱਚ ਹਰ ਪਬਲਿਕ ਦਾ, ਹਰ ਬੰਦੇ ਦਾ ਪਾਰਟਿਸਿਪੇਟ ਕਰਨਾ ਜ਼ਰੂਰੀ ਹੈ ਤੇ ਹਰ ਬੱਚੇ ਨੂੰ ਬੂੰਦਾਂ ਮਿਲਣੀਆਂ ਜ਼ਰੂਰੀ ਹੈ। Thank you.